ਸਿੰਮੀ ਚਹਿਲ ਦਾ।
ਕਾਹਦੇ ਚ, ਬੱਸ ਚ?
ਹਾਂ, ਉਹਦਾ ਮੂੰਹ ਢਕਿਆ ਸੀ।
ਹਾਂ।
ਗੁੱਸਾ ਤਾਂ ਨਹੀਂ ਕਰਦੀ, ਇੱਕ ਗੱਲ ਪੁੱਛਾਂ? ਮੈਂ ਕਿਹਾ ਹਾਂਜੀ। ਤੂੰ ਉਹੀ ਹੈ ਨਾ ਜਿਹੜੀ ਫਿਲਮ 'ਚ ਉਹ ਤੈਨੂੰ ਕੁੜੀ ਜੀ ਕਹਿੰਦੀ ਹੁੰਦੀ ਆ, ਭਾਬੀ ਦਿਖਾ ਦੇ ਆਪਦਾ ਮੂੰਹ, ਤੂੰ ਤਾਂ ਟੀਰ ਮਾਰਦੀ ਆ। ਮੈਂ ਕਿਹਾ ਉਹ ਤਾਂ ਸਿੰਮੀ ਚਹਿਲ ਆ ਜੀ। ਤੇ ਹਾਂ ਉਹੀ ਤੂੰ ਆ, ਕਹਿੰਦੀ ਉਹੀ ਤਾਂ ਤੂੰ ਨਾਟਕਾਂ ਚ ਆਉਂਦੀ ਹੁੰਦੀ ਆ YouTube ਤੇ।
ਸਿੰਮੀ ਚਹਿਲ ਦਾ ਭੁਲੇਖਾ ਪੈ ਗਿਆ।
ਮੈਂ ਕਿਹਾ ਨਹੀਂ ਜੀ, ਮੈਂ ਤਾਂ ਮਨਪ੍ਰੀਤ ਆ।
ਨਹੀਂ, ਕਈ ਵਾਰੀ ਆਪਣੇ YouTube ਤੇ ਕਮੈਂਟ ਵੀ ਆਉਂਦੇ ਹੁੰਦੇ ਆ ਵੀ ਸਿੰਮੀ ਚਹਿਲ ਦਾ ਭੁਲੇਖਾ ਪੈਂਦਾ।
ਹਾਂ,
ਸਿੰਮੀ ਚਹਿਲ ਜੀ, ਮੈਨੂੰ ਛੇਤੀ ਛੇਤੀ ਸੰਪਰਕ ਕਰੋ, ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਆ ਵੀ ਤੁਹਾਡੀ ਵਿਛੜੀ ਹੋਈ ਭੈਣ ਮੈਂ ਮਿਲ ਗਈ।
ਕੁੰਭ ਦੇ ਮੇਲੇ ਤੇ।
ਮਿਲ ਗਈ ਵੀ ਬੜੇ ਮੇਰੇ ਕੱਲ ਅਸੀਂ ਨਾ ਉੱਥੇ ਜਦੋਂ ਸ਼ੂਟ ਕਰਨ ਗਏ,
ਹਾਂ, ਤੁਹਾਡੀ ਪ੍ਰਾਪਰਟੀ 'ਚ ਮੈਨੂੰ ਅੱਧ ਚਾਹੀਦਾ ਹੈ, ਕਿਉਂਕਿ ਮੈਂ ਤੁਹਾਡੀ ਭੈਣ ਆ ਨਾ।
ਗੱਲ ਤਾਂ ਸੁਣ, ਕੱਲ ਨੇਹਾ ਸੀ ਮੇਰੇ ਨਾਲ Song ਦੇ ਸ਼ੂਟ ਤੇ, ਤੇ ਹਾਂ ਉੱਥੇ ਭਾਈ ਅਸੀਂ ਜਦੋਂ ਲੰਘੇ ਆ, ਉੱਥੇ ਨਾ ਲੋਕੇਸ਼ਨ ਤੇ ਹੋਰ ਵੀ ਪ੍ਰੀ ਵੈਡਿੰਗ ਵਾਲੇ ਸੀਗੇ, ਤੇ ਜਦੋਂ ਅਸੀਂ ਲੰਘ ਗਏ ਕੋਲ ਦੀ, ਉਹ ਭਾਈ ਇੱਕ ਬੋਲਦਾ ਉਹਨੂੰ ਦੂਜੇ ਮੁੰਡੇ ਨੂੰ, ਕਹਿੰਦਾ ਉਹ ਕਹਿੰਦਾ ਜਿਹੜੀ ਉਹ ਮੋਨਾਲੀਸਾ ਨਹੀਂ ਹੈਗੀ ਕੁੜੀ, ਕਹਿੰਦਾ ਜਮਾਂ ਉਹਦੇ ਵਰਗੀ ਆ ਕੁੜੀ।
ਉਹ ਤੇ ਮੋਨਾਲੀਸਾ ਕਹਿੰਦੇ ਹੋਣੇ ਉਹਨੂੰ। ਹਾਂ, ਮੋਨਾਲੀਸਾ ਵਰਗੀ ਉਹ।
ਹਾਂ
ਉਹ ਮੰਨ ਲੈ ਉਵੇਂ ਜੇ ਮੇਕਅਪ ਨਾ ਕੀਤਾ ਹੋਵੇ ਫੇਰ ਤਾਂ ਨਹੀਂ ਉਹਦੇ ਨੈਣ ਨਕਸ਼ ਜਿਹੇ ਐਂ ਲੱਗਦੇ, ਜਦੋਂ ਉਹਦੇ ਮੇਕਅਪ ਕੀਤਾ ਹੋਵੇ ਉਹ ਮੋਨਾਲੀਸਾ ਹੀ ਲੱਗਦੀ ਅੱਖਾਂ ਤੋਂ ਜਮਾਂ ਹੀ।
ਹਾਂ, ਫਿਰ ਉਹਦੇ ਵਰਗੀ ਲੱਗਦੀ ਆ।
ਚਲੋ ਕਰੀਏ।
ਚੱਲ ਲਾਈਏ ਸੀਨ। ਹਾਂ
ਕਰੋ।
ਕੀ ਕਹਿੰਦੇ ਸੀ ਮਨਪ੍ਰੀਤ? ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂ।
ਨਾ ਵੇ, ਪਹਿਲਾਂ ਪਤਾ ਕਿੰਨਾ ਕਿੰਨਾ।
ਦੇਖ ਲਾ ਮੁੜ ਕੇ ਸਾਡੇ ਸਾਲਾ।
ਸਾਡੇ ਸਰਪੰਚ ਹੀ ਨਹੀਂ ਬਣਦਾ, ਸਾਡੇ ਤਾਂ ਐਮਸੀ ਆ।
ਅੱਛਾ,
ਹੀ ਹੀ ਹੀ।
ਹੁਣ ਤੂੰ ਕੀ ਕਹਿਣਾ ਚਾਹੁੰਦੀ ਐ ਸਾਲੇ?
ਮੈਂ ਸਰਪੰਚ ਤੇ ਗਾਣਾ ਗਾ ਸਕਦੀ ਆ, ਗਾ ਸਕਦੀ ਆ, ਗਾ ਸਕਦੀ ਆ।
ਗਾ ਸਕਦੀ ਆ। ਪਹਿਲਾਂ ਬਾਈ ਗੁਲਾਬ ਸਿੱਧੂ ਗਾ ਕੇ ਪਛਤਾ ਰਿਹਾ ਉਹ ਲਾਈਨ ਤਾਂ।
ਅੱਜ ਕੱਲ ਸਰਪੰਚ ਕੰਟਰੋਵਰਸੀ ਚੱਲਦੀ ਹੈ। ਹੈ
ਮੈਂ ਕਿਹਾ ਬਾਈ ਗੁਲਾਬ ਸਿੱਧੂ ਗਾ ਕੇ ਪਛਤਾ ਰਿਹਾ ਉਹ ਲਾਈਨ ਤਾਂ।
ਮੈਂ ਤਾਂ ਐਂ ਗਾ ਸਕਦੀ ਆ। ਕਹਿੰਦੀ ਵਧੀਆ।
ਤੁਹਾਡੇ ਰਿਸ਼ਤੇਦਾਰ ਤਾਂ ਚਲੇ
ਅੱਜ ਤਾਂ ਸੁਸਤ ਜੀ ਲੱਗਦੀ ਆ।
ਸੁਸਤ ਹੋ ਜਾਈਦਾ ਬਈ ਬੱਸਾਂ 'ਚ, ਬੱਸਾਂ 'ਚ ਸੁਸਤ ਹੋ ਜਾਈਦਾ,
ਬੱਸਾਂ 'ਚ। ਸਹੀ ਗੱਲ ਆ, ਅਸੀਂ ਮੁਸਾਫਰ ਮਿੰਨੀਆਂ ਬੱਸਾਂ ਦੇ ਨਾ।
ਥੱਕ ਜਾਈਦਾ ਹੈ ਭਰਾਵੋ, ਢੂਈ ਢਿੱਡ ਸਭ ਕੁਝ ਦੁਖਣ ਲੱਗ ਜਾਂਦਾ ਹੈ।
ਮੈਂ ਕੀ ਦੀ ਉਹ ਵੀ ਪਤਾ ਨਹੀਂ ਤੂੰ ਕਿਹੋ ਜਿਹੀ ਮਿੱਟੀ ਦੀ
ਮਨਪ੍ਰੀਤ, ਉਹ ਕਿਹੜਾ ਗਾਣਾ ਜੀ, ਅਸੀਂ ਮੁਸਾਫਰ ਮਿੰਨੀਆਂ ਬੱਸਾਂ ਦੇ?
ਮੈਨੂੰ ਗਾਣੇ ਨਹੀਂ ਆਉਂਦੇ,
ਬਣੀ, ਤੂੰ ਨਹੀਂ ਗੱਲ ਮੰਨਦੀ।
ਆਉਂਦੇ ਨਹੀਂ ਤੈਨੂੰ?
ਸੁਣਦੀ ਨਹੀਂ ਮੈਂ, ਇੰਟਰਸਟ ਨਹੀਂ ਹੈਗਾ ਗਾਣਿਆਂ 'ਚ ਮੈਨੂੰ।
ਅੱਜ ਤੱਕ ਮੈਂ ਰੱਬ ਤੋਂ ਜੋ ਵੀ ਮੰਗਿਆ ਨਾ, ਉਹ ਪਹਿਲੇ ਬੋਲ 'ਚ,
ਹੂੰ ਹੂੰ ਰਾਜ ਬਰਾੜ ਦਾ ਕਿਹੜਾ ਗਾਣਾ ਆਇਆ ਹੁਣ, ਕਿੰਨਾ ਸੋਹਣਾ ਹਨਾ? ਸੁਣਿਆ ਤੈਂ?
ਉਹ ਤਾਂ ਰੀਲਾਂ 'ਚ ਆਇਆ ਮੇਰੇ ਅੱਗੇ।
ਹਾਂ।
ਪਹਿਲੀ ਵਾਰ 'ਚ ਹੀ ਮੰਗਿਆ।
ਚੱਲ ਵੀ ਰਾਣਾ ਸਿਆ, ਕਰੀਏ ਸਟਾਰਟ ਜੀ।
ਹਾਂਜੀ ਹਾਂਜੀ ਹਾਂਜੀ।
ਜੱਗ ਦੀ ਥਾਂ ਤੇ ਆਹੀ ਰੱਖ ਦਈਏ, ਆਹੀ ਰੱਖ ਦਈਏ ਟਰੇ ਦੇ ਮਾਰ ਲੈਂਦੇ।
ਡਾਇਰੈਕਟਰ ਸਾਹਿਬ ਹੈਂ
ਡਾਇਰੈਕਟਰ ਸਾਹਿਬ ਦਾ ਟਰੇਆਂ ਚੱਕੀ ਫਿਰਦੇ ਆ।
ਨਹੀਂ ਪਤਾ ਉਹ ਉਹਨੇ ਰੱਖਿਆ ਕਿ ਵੀ ਜੱਗ ਮਾਰਨਾ ਇਹਦੇ ਸਿਰ 'ਚ ਸੱਟ ਲੱਗਦੀ ਜੇ ਵੱਜਿਆ। ਮਨਪ੍ਰੀਤ ਦਾ ਪਤਾ ਕੋਈ ਨਹੀਂ, ਸੱਚੀ ਤੇਰੇ ਜੱਗ ਠੋਕੇ ਆ ਇਹਦੇ ਨਾਲ ਬਚਤ ਵੀ ਰਹਿ
ਗੁੱਸੇ ਚ ਐ ਹੁਣ ਵੀ ਤੇ
ਇਹਦੇ ਨਾਲ ਕਿਹੜਾ ਉਹਨੂੰ ਕੁਝ ਹੋ ਜਾਊਗਾ।
ਫਿਰ।
ਹਾਂ, ਫਿਰ ਉਹ ਅੱਜ ਕਿਹੜਾ ਇਹ ਬੇਹੋਸ਼ ਹੁੰਦਾ ਦਿਖਾਇਆ।
ਹਾਂ, ਤੇਰੇ ਹੱਥ 'ਚ ਜਿਹੜਾ ਕੁਛ ਹੈਗਾ ਚਲਾ ਦੀ ਬਸ, ਕੋਈ ਜ਼ਰੂਰੀ ਤਾਂ ਨਹੀਂ।
ਐਂ ਮਾਰੂ।
ਹਾਂ, ਅੱਜ ਨਹੀਂ ਗਿਆ ਤੂੰ ਬਚਦਾ, ਟ੍ਰੇਨ ਵਾਲੀ ਮਾਰੂ ਤੈਨੂੰ।
ਸੱਟ ਨਾ ਮਾਰੀ ਜਗ੍ਹਾ ਵਾਲੀ, ਐਵੇਂ ਮੁੰਡੇ ਦੇ ਜ਼ਖਮ ਹੋ ਜਾ। ਅੱਗੇ ਪੱਟੀਆਂ ਕਰਾ ਕੇ ਮੈਂ ਮਸਾਂ ਇਹਨੂੰ ਲੈ ਕੇ ਆਇਆ ਉੱਥੋਂ।
ਹੋਰ
ਉਹ ਤਾਂ ਲਾ
ਹੈ
ਆਹ ਦੇ ਹਜੇ ਵੀ ਇੱਥੇ ਸੱਟ ਵੱਜੀ ਹੈ, ਮੇਰੇ ਲੀਲ ਪਏ ਪਏ ਆ।
ਉਹ ਹਲਦੀ ਜੀ ਨਾਲ ਜੰਮ ਗੁਰੂ।
ਕੋਈ ਨਹੀਂ, ਆ ਤਾਂ ਤੂੰ ਗਿਆ, ਪਰ ਅੱਜ ਨਾ ਮੈਂ ਤੈਨੂੰ ਇਸ ਘਰ ਚੋਂ ਐ ਸਹੀ ਸਲਾਮਤ ਨਹੀਂ ਜਾਣ ਦਿੰਦੀ।
ਇਹ ਆ ਕੀ
ਦੂਰ ਹੀ ਵਗ ਗਿਆ।
ਮਾਰਨੀ ਥੋੜੀ ਐ ਤਾਂ।
ਨਹੀਂ, ਇਹ ਕੀ ਕੀਤਾ ਇਹ?
ਉਹ ਮੈਂ ਕਹਿਣਾ ਨਹੀਂ ਨਹੀਂ, ਤੋੜੀ ਨਹੀਂ,
ਨਹੀਂ, ਇਹ ਤੋੜੀ ਕਿਉਂ ਆ?
ਤੂੰ ਉੱਥੇ ਹੀ ਚਲਾਉਣੀ ਸੀ ਨਾ।
ਮੈਂ ਨਾ ਬੈੱਡ ਤੇ ਖੜ ਕੇ ਤੇ ਐਂ ਮਾਰਨ ਲੱਗੀ ਸੀ, ਆਪ ਉਹ ਵਗ ਗਿਆ।
ਗੱਲ ਸੁਣ, ਉਹਨੂੰ ਮਾਰਦੇ ਮਾਰਦੇ ਮੈਨੂੰ ਐਂ ਲੱਗਦਾ ਸੀ ਇਹ ਬੈੱਡ ਤੋਂ ਹੁੰਦੇ ਉਹਨੂੰ ਆਪ
ਹੋਰ
ਉਹ ਆਪ ਡਿੱਗ ਪਣੇ ਨਾਲੇ ਟਰੇ ਛੱਡ, ਅਰੇ ਟਰੇ ਛੱਡਤੀ ਭਾਰੀ ਵਾਲੀ ਸੀ।
ਖੜੀ ਹੋ ਜਾਣਾ ਸੀ ਨਾ।
ਖੜੀ ਮੈਂ ਇਹਦੇ ਨਾਲ ਥੱਲੇ ਤਾਂ ਨਹੀਂ ਹੋਈ ਕਿਉਂਕਿ ਇਹਦੇ ਨਾਲ ਮੇਰਾ ਕੱਦ ਨਹੀਂ ਮੈਚ ਕਰਦਾ। ਮੈਂ ਕਿਹਾ ਬੈੱਡ ਤੇ ਐਂ ਕਰਕੇ ਐਂ ਮਾਰੂ ਇਹਦੇ ਵੀ ਇੱਥੇ ਖੜੀ ਖੜੀ ਵੱਜ ਜਾਂਦੇ ਲੱਗਦੀ ਮੰਮੀ ਉਹਨਾਂ ਨੂੰ ਇੱਥੇ ਹੀ ਇਹ ਮੇਰਾ ਮੂੰਹ ਕੁੱਟ ਲੂ।
ਇੱਕ ਤਾਂ ਵੱਜ ਗਈ
ਮਾੜੀ ਜੀ ਕੱਚ ਮਾਰ ਗਈ, ਇੱਥੇ ਕਹਿ ਕੇ ਲੰਘ ਗਈ।
ਚੱਲ ਯਾਰ ਚੱਲ।
ਮਨਪ੍ਰੀਤ।
ਨਹੀਂ ਹੁਣ
ਯਾਰ ਦੇਖੋ, ਨਹੀਂ ਮਤਲਬ ਇਹ ਸਾਡੇ ਇਹ ਕੀ ਚੱਕਰ ਹੈ ਇਹ?
ਆ ਪੱਖਾ ਬੰਦ।
ਤੁਸੀਂ ਇੱਥੇ ਸੌਣ ਆਏ ਹੋ?
ਨਾ, ਸੌਣ ਨਹੀਂ ਆਏ।
ਹਾਂ,
ਅਸੀਂ ਆਖਿਆ ਸਾਨੂੰ ਛਿੰਦਰ ਕਹਿੰਦੀ ਤੁਸੀਂ ਰੌਲਾ ਨਾ ਪਾਇਓ, ਚੁੱਪ ਕਰਕੇ ਮੂੰਹ ਢੱਕ ਕੇ ਪੈ ਜਾਓ, ਪਰ ਅਸੀਂ ਪੈ ਗਏ।
ਅੱਛਾ ਅੱਛਾ।
ਇਹ ਮੈਂ ਝੂਠ ਬੋਲਿਆ।
ਨਹੀਂ ਕੁੜੀਏ, ਇਹ ਡੈਂਪਲੋ
ਬਸ ਐ 11 ਕੁ ਵਜੇ ਮੇਰੇ
ਓਕੇ ਬਾਏ।
ਦੀਪਕਾਰੋ,
ਇਹ ਮੈਂ ਰੋਟੀ ਖਾ ਲਈ ਜਿਆਦੀ, ਮੈਂ ਪੈ ਗਈ ਤਾਂ ਨੀਂਦ ਆਉਣ ਲੱਗ ਗਈ।
ਕੀ ਗੱਲ ਆ ਇਹ?
ਸੁਸਤੀ ਚੜ ਗਈ।
ਬਾਟ ਵਾਲੀ ਲੰਮੀ ਹੋਈ।
ਸੁਸਤੀ ਚੜ ਗਈ, ਬਾਟ ਵੀ ਲੰਬੀ ਆ ਤਾਂ।
ਲੈ ਤੁਸੀਂ ਪੜਿਆ ਸੀ ਸੀਨ ਆਪਦਾ?
ਆ ਪੱਖਾ ਬੰਦ ਹੀ ਕਰ ਦੇ ਪੁੱਤ ਓਏ।
ਨੀਂਦ ਆਉਂਦੀ ਆ?
ਬੰਦ ਕਰ ਦੇ।
ਕਿਹਦਾ ਕਿਹਦਾ ਸੀਨ ਆ ਹੁਣ?
ਹਾਂ ਨਾ, ਉਹ ਠੰਡ ਜੀ ਲੱਗਦੀ।
ਮਨਪ੍ਰੀਤ ਬੈੱਡ ਤੇ ਪਈ ਹੁੰਦੀ ਹੈ, ਸਿੰਦਰ ਬੇਬੇ ਹੱਥ ਉਹ ਕਰ ਰਹੀ ਹੁੰਦੀ ਹੈ।
ਆਹੀ
ਇਹ ਅਸੀਂ ਆਪਦਾ
ਲਓ ਜੀ, ਅੱਜ ਖੇਤ ਆਏ ਆ ਅਸੀਂ ਸ਼ੂਟ ਕਰਨ ਭੈਣ ਕੇ, ਤੇ ਔਲਿਆਂ ਦਾ ਬੂਟਾ ਬਹੁਤ ਬੜਾ, ਔਲੇ ਭੈਣੇ ਬਹੁਤ ਲੱਗੇ ਵੀ ਸੀ ਨਾ, ਤੋੜ ਕੇ ਲੈ ਗਏ।
ਕੋਈ ਨਾ ਕੋਈ ਤੋੜ ਲੈਂਦਾ।
ਆ ਦੇ।
ਅਸੀਂ ਤਾਂ ਖੈਰ ਕਦੇ ਵੀ ਨਹੀਂ ਤੋੜੇ ਹੈਗੇ, ਅਸੀਂ ਤਾਂ ਕਦੇ ਵੀ ਨਹੀਂ ਤੋੜੇ।
ਹੈ ਹੈ
ਆਪਾਂ ਤਾਂ ਸ਼ੂਟ ਕਰਨੀ ਜਿੱਦਾਂ ਉਹਦੇ ਬੱਬੂ ਨੇ ਇੱਕ ਦੋ ਤੋੜੇ ਸੀਗੇ, ਹੈਗੇ ਉੱਚੇ ਨੇਗੇ।
ਹਾਂ, ਉਹ ਵੀ ਮੈਨੂੰ, ਉਹ ਵੀ ਮੇਰੇ ਕੋਲ ਹੀ ਰਹਿ ਗਏ।
ਤੇਰੇ ਕੋਲ ਹੀ ਰਹਿ ਗਏ। ਉਹ ਕਹਿੰਦੀ ਸੀ ਮੈਂ ਘਰੇ ਜਾ ਕੇ ਖਾਊਂਗੀ।
ਉਹ ਮੇਰੀ ਜੇਬ ਚ ਪਾ ਦੇ, ਮੈਨੂੰ ਕਹਿੰਦੀ ਚੱਲ ਮੈਨੂੰ ਬਾਅਦ ਚ ਫੜਾ ਜੂ, ਮੇਰੇ ਕੋਲ ਹੀ ਰਹਿ ਗਏ।
ਕਹਿੰਦੀ ਸੀ ਸਕਿਨ ਵਾਸਤੇ ਵਧੀਆ, ਕਹਿੰਦੀ ਗਲੋ ਆਊਗਾ।
ਤਿੰਨ ਚਾਰ ਔਲੇ ਖਾ ਕੇ।
ਹਾਂ, ਤਿੰਨ ਚਾਰ ਔਲੇ ਲੈ ਕੇ ਗਈ ਸੀ ਉਹਦੇ ਤੋੜ ਕੇ।
ਕਿਵੇਂ ਰਾਣੇ?
ਠੀਕ ਠਾਕ ਬਾਈ ਪ੍ਰੀਤ, ਤੂੰ ਸੁਣਾ?
ਹੂੰ ਹਾਂ ਹੈ ਵੀਰੇ, ਮੈਨੂੰ ਤਾਂ ਮੋਟਰਸਾਈਕਲ ਤੇ ਤੜਕੇ ਤੜਕੇ ਲੱਗਦੀ ਬਹੁਤ ਹੈ।
ਹੋਰ ਠੀਕ ਆ? ਠੰਡ ਕਰਾ ਦੀ ਐ ਤਾਂ, ਠੰਡ ਕਰਾ ਦੀ ਐ ਤਾਂ ਮੈਂ।
ਮੈਨੂੰ ਤਾਂ ਐ ਸਵੇਰੇ ਜਦੋਂ ਮੈਂ ਨਿਕਲਿਆ, ਕਿਉਂਕਿ ਮੈਂ ਥੋੜਾ ਜਲਦੀ ਤੁਰ ਪਿਆ ਸੀ, ਮੈਨੂੰ ਆਏ ਸੀ, ਮੈਂ ਕਿਹਾ ਯਾਰ ਕੰਬਲ ਲੈ ਲਈਏ ਉੱਥੇ,
ਅੱਛਾ, ਹਾਂ ਠੀਕ ਹੈ। ਅੱਛਾ ਯਾਰ, ਲੋਕ ਤਾਂ ਖੇਸ ਲੈਂਦੇ ਹੈਗੇ।
ਉਹ ਕੰਬਲ ਹੀ ਲੈ ਲਈਏ। ਲਓ ਜੀ, ਆਹ ਮੋਟਰ ਪੈਣ ਹੁਣਾਂ ਦੀ। ਅਮਰੂਦ ਵੀ ਲੱਗੇ ਹੋਏ ਆ ਇੱਥੇ, ਗੰਨੇ ਵੀ ਲੱਗੇ ਹੋਏ ਆ, ਤੋਰੀਆਂ ਹੁਣ ਸਾਡੇ ਮੁੱਕ ਗਈਆਂ, ਬੇਰੀ ਵੀ ਲੱਗੀ ਹੋਈ ਆ।
ਬਸ ਜਦੋਂ ਤੈਂ ਫੋਨ ਕਰਿਆ ਮੈਂ ਉਦੋਂ ਤੁਰਦਾ ਹੀ ਸੀ ਦੁਕਾਨ ਨੂੰ। ਦੁਕਾਨ ਤੇ ਜਾ ਕੇ ਸਫਾਈ ਵੀ ਕਰ ਲੈਂਦਾ ਸੀ।
ਤੇ ਆ ਵੀ ਬਹੁਤ ਚੀਜ਼ਾਂ ਘੈਂਟ ਘੈਂਟ ਬਣਾਈਆਂ ਹੋਈਆਂ। ਜਾਮਣਾ ਵੀ, ਜਾਮਣਾ ਬਹੁਤ ਖਾਧੀਆਂ ਸੀ ਇੱਥੇ।
ਖੂਹ ਤਾਂ ਜਮੇ ਨਹੀਂ ਦਿਖਦੇ ਹੁਣ, ਖੂਹ ਤਾਂ ਹੈ ਨਹੀਂ, ਬੰਦ ਹੀ ਕਰਤੇ ਲੋਕਾਂ ਨੇ ਵੀ ਜਵਾਕ ਜੱਲਾ ਨਾ ਡਿੱਗ ਜੇ।
ਹੂੰ ਤੇ ਪਹਿਲਾਂ ਸਮਰਸੀਬਲ ਪੰਪ ਕਿੱਥੇ ਹੁੰਦੇ ਸੀ? ਪਾਣੀ ਵੀ ਮਤਲਬ ਡੂੰਘੇ ਨਹੀਂ ਸੀ ਤੇ ਲੇਡੀਜ਼ ਐ ਪਿੰਡ 'ਚ ਜਿਹੜੇ ਖੂਹ ਹੁੰਦੇ ਸੀ ਉੱਥੋਂ ਪਾਣੀ ਭਰ ਕੇ ਲਿਆਉਂਦੀਆਂ ਸੀਗੀਆਂ।
ਪਰ ਆਹ ਕੰਮ ਗਲਤ ਹੈਗਾ, ਪਾਣੀ ਨਹੀਂ ਸਹੀ ਹੈਗਾ।
ਹੁਣ ਮੇਰੀ ਗੱਲ ਸੁਣੋ, ਹੁਣ ਪਿੰਡਾਂ 'ਚ ਨਾ, ਹੁਣ ਨਹੀਂ ਪਿੰਡਾਂ 'ਚ ਖੂਹ ਹੁੰਦੇ।
ਇਹ ਤਾਂ ਸੀਨ ਵਾਸਤੇ ਰੱਖਿਆ ਇਹਨਾਂ ਨੇ ਇੱਥੇ।
ਮੈਂ ਮਤਲਬ ਆਪਦੀ ਸੁਰਤ 'ਚ ਵੇਖਿਆ ਹੈਗਾ, ਪਹਿਲਾਂ ਲੋਕ ਪਾਣੀ ਲੈ ਕੇ ਆਉਂਦੇ ਹੁੰਦੇ ਸੀ, ਫਿਰ ਥੋੜ੍ਹਾ ਥੋੜ੍ਹਾ ਜਿਹਾ ਮਤਲਬ ਜਿਵੇਂ ਮੈਂ ਵੱਡੀ ਹੋਈ ਫਿਰ ਲੋਕਾਂ ਨੇ ਜਿਵੇਂ ਨਲਕੇ ਹੁੰਦੇ ਸੀ ਘਰੇ ਹੈ ਨਾ, ਫਿਰ ਆਹ ਕੀ ਕਹਿੰਦੇ ਹੁੰਦੇ ਆ, ਮੋਟਰਾਂ ਲਾਉਣ ਲੱਗ ਗਏ, ਸਮਰਸੀਬਲ ਪੰਪ ਲਾਉਣ ਲੱਗ ਗਏ ਹੈ ਨਾ।
ਹੂੰ। ਹੂੰ।
ਤੇ ਫਿਰ ਜਿਹੜੇ ਖੂਹ ਸੀ, ਪਤਾ ਲੋਕ ਇਹਨੂੰ ਕਿਹੜੀ ਚੀਜ਼ 'ਚ ਵਰਤਣ ਲੱਗ ਗਏ ਸੀਗੇ?
ਹੂੰ।
ਇਹਦੇ 'ਚ ਖੁਦਕੁਸ਼ੀਆਂ ਕਰਨ ਲੱਗ ਗਏ ਸੀਗੇ, ਛਾਲਾਂ ਮਾਰ ਕੇ।
ਅੱਛਾ, ਤਾਂ ਹੀ ਢੱਕ ਕੇ ਰੱਖਦੇ ਨੇ।
ਹਾਂ, ਮਤਲਬ ਮੈਂ ਇੱਕ ਦੋ ਮੌਤਾਂ ਆਪਦੇ ਪਿੰਡ 'ਚ ਵੀ ਦੇਖੀਆਂ ਨੇ, ਜਿਵੇਂ ਲੋਕ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਜਾਂ ਕੋਈ ਲੜ ਪਿਆ ਘਰੋਂ ਤੇ ਜਾ ਕੇ ਅਗਲਾ ਖੂਹ 'ਚ ਛਾਲ ਮਾਰਦਾ ਸੀਗਾ। ਤੇ ਫਿਰ ਮਤਲਬ ਇਹ ਖੂਹ ਨੇ ਜਿਹੜੇ ਉਹ ਬੰਦ ਕਰਤੇ ਇਹਨਾਂ ਤੇ, ਹੁਣ ਕਈ ਥਾਵਾਂ ਤੇ ਹੈਗੇ ਨੇ ਉੱਥੇ, ਮਤਲਬ ਸਰੀਆਂ ਦੇ ਜਾਲ ਪਾਤੇ।
ਤਾਂ ਹੀ। ਮੈਡਮ ਜਾਲ ਪਾ ਰੱਖਿਆ, ਹਾਂ ਜਾਲ ਪਾਏ ਦੇਖੇ ਨੇ ਮੈਂ ਵੀ।
ਹਾਂ, ਇਹ ਚੀਜ਼ ਹੈ। ਹੁਣ ਤਾਂ ਜੇ ਹੁਣ ਤਾਂ ਮੈਂ ਕਹਿਣੀ ਆ 10-10 ਮਿੰਟਾਂ ਬਾਅਦ ਭੱਜ ਕੇ ਜਾਣਾ ਜਵਾਕ
ਉਹ ਵੀ ਉਹ ਆਪਾਂ
ਹੂੰ।
ਵੀ ਸਾਨੂੰ ਕਿਸੇ ਨੇ ਕੁਛ ਕਹਿਤਾ, ਅਸੀਂ ਖੂਹ 'ਚ ਛਾਲ ਮਾਰਦੇ।
ਹਨਾ ਆਪਾਂ ਨਾ ਮਤਲਬ ਵੱਡੀਆਂ ਕੋਠੀਆਂ 'ਚ ਦੇਖਦੇ ਹਾਂ, ਘੈਂਟ ਜਿਹੀ ਚੀਜ਼ ਬਣੀ ਹੁੰਦੀ ਆ, ਅੱਗ ਬਲਦੀ
ਇਹ ਕੀ ਆ? ਇਹ ਚ ਅੱਗ ਬਾਲਦੇ ਹੁੰਦੇ ਮੈਨੂੰ ਲੱਗਦਾ।
ਹਾਂ,
ਹੁੰਦੀ ਆ।
ਸੋਹਣੀ ਮੈਨੂੰ ਤਾਂ ਫਿਲਮਾਂ 'ਚ ਦੇਖੀ ਵੀ ਇਹ, ਵੈਸੇ ਮੈਨੂੰ ਚੀਜ਼ ਸੋਹਣੀ ਲੱਗਦੀ ਆ।
ਹਾਂ, ਫਿਲਮਾਂ 'ਚ ਦੇਖਿਆ ਹਾਂ।
ਉਹ ਵੀ ਹੈ। ਇਹ ਇੱਥੇ ਮਤਲਬ ਹਾਰਾ ਬਣਾਇਆ ਜਾਂਦਾ ਸੀਗਾ, ਦੁੱਧ ਕੱਢਣਾ ਰੱਖਦੇ ਸੀਗੇ ਲੋਕ, ਠੀਕ ਹੈ ਨਾ?
ਅੱਛਾ, ਠੀਕ ਹੈ।
ਹਾਂ
ਉੱਪਰ ਦੀ ਧੂੰਆਂ ਟੱਪ ਜਾਂਦਾ।
ਹਾਂ, ਸਟੋਵ ਬਈ
ਮੈਡਮ ਇਹ ਚਾਹ ਬਣ ਰਹੀ ਹੈ ਨਾ ਇੱਥੇ।
ਸਟੋਵ।
ਤੁਸੀਂ ਸਟੋਵ ਆਪਦੀ ਜ਼ਿੰਦਗੀ 'ਚ ਬਾਲਿਆ
ਯੈਸ।
ਬਾਲਿਆ ਨਹੀਂ ਪਰ ਦੇਖਿਆ ਜ਼ਰੂਰ ਆ।
ਹੈ?
ਇੱਥੋਂ ਮੈਂ
ਹਾਂ, ਇੱਥੋਂ ਐ ਇਹਦੇ 'ਚ ਐ ਹਵਾ ਭਰ ਕੇ ਫਿਰ ਉਹਦੇ ਨਾਲ ਡੱਬੀ ਨਾਲ, ਹਾਂ, ਲਾਈਟਰ ਨਹੀਂ,
ਲਾਈਟਰ ਨਾਲ।
ਹਾਂ,
ਡੱਬੀ ਸੀਖ ਘਸਾਉਂਦੇ ਹੁੰਦੇ ਸੀਗੇ।
ਹਾਂ, ਸੀਖ।
ਮੈਂ ਦੇਖਿਆ ਤਾਂ ਜ਼ਰੂਰ ਆ ਪਰ ਬਾਲਿਆ ਨਹੀਂ ਹੈਗਾ।
ਇਹਦੇ ਤੇ ਫਿਰ ਕੁਛ ਨਾ ਕੁਛ ਬਣਾਉਂਦੇ ਸੀਗੇ।
ਨੇਹਾ ਜੀ, ਮਾੜਾ ਜਿਹਾ ਮੈਨੂੰ ਤੁਸੀਂ ਆਪਣੀ ਡੇਟ ਆਫ ਬਰਥ ਦੱਸੋਗੇ?
ਹਾਂ। ਚਾਰ।
ਫਿਰ ਮੇਰੀ ਵੀ ਚਾਰ ਆ। ਮੈਂ ਇਹ ਚੀਜ਼ਾਂ ਕਿਵੇਂ ਦੇਖੀਆਂ ਫਿਰ ਇੰਨੀਆਂ?
ਕੀ ਪਤਾ ਮਾਹੌਲ ਦੇ ਹਿਸਾਬ ਨਾਲ ਹੁੰਦੀ ਆ,
ਹਾਂ।
ਹੂੰ।
ਮਤਲਬ ਵੀ ਮਾਹੌਲ ਹੈ ਨਹੀਂ ਸੀ ਸਾਡੇ ਆਹ ਚੀਜ਼ਾਂ ਵਾਲਾ, ਜੋ ਮੈਂ ਇਹ ਨਹੀਂ ਵੀ ਦੇਖੀਆਂ।
ਨੇਹਾ ਪਿੰਡ 'ਚ ਨਹੀਂ ਰਹੀ ਹੋਣੀ, ਸ਼ਹਿਰ 'ਚ ਰਹੀ ਹੋਊਗੀ।
ਹਾਂ, ਇਹ ਫ਼ਰਕ ਆ ਹਾਂ।
ਹਾਂ, ਇਹ ਫਰਕ ਹੋਇਆ ਕਿਉਂਕਿ ਮੈਂ ਹੈਗੀ ਸੀ 5 ਸਾਲ ਦੀ ਜਦੋਂ, ਸੌਰੀ, 5th ਕਲਾਸ 'ਚ ਸੀ ਮੈਂ ਜਦੋਂ ਬਰਨਾਲੇ 'ਚ ਆ ਗਈ, ਬਸ ਫਿਰ
ਹੂੰ।
ਠੀਕ ਹੈ।
ਸ਼ਹਿਰ 'ਚ ਹੀ ਰਹੇ ਆ।
ਇਹ ਸ਼ਹਿਰ ਨੂੰ ਕੁੜੀ ਹੈ।
ਆਹ ਚੀਜ਼ਾਂ ਫਿਰ ਮਤਲਬ ਮੈਨੂੰ ਦੇਖਣ ਨੂੰ ਮਿਲੇ ਨੀ।
ਹਾਂ, ਸ਼ਹਿਰ ਨੂੰ ਕੁੜੀਆ ਸਹੀ ਆ। ਮੇਰਾ ਬਚਪਨ ਪਿੰਡ 'ਚ ਨਿਕਲਿਆ, ਮੈਨੂੰ ਤਾਂ ਪਤਾ।
ਪਰ ਫਿਰ ਮੇਰਾ ਬਚਪਨ ਪਿੰਡ 'ਚ ਨਹੀਂ ਹੈ, ਮੈਂ
ਹਾਂ,
ਆ ਗਏ ਜੀ।
ਨਿਆਣੀ ਸੀ ਉਦੋਂ ਮੈਂ।
ਚਲੋ,
ਕੀ ਕਹਿੰਦੇ?
ਜਦ ਬਾਈ ਕੀ ਕਹਿੰਦਾ ਜੀ?
ਐਨਕਾਂ ਲਾ ਕੇ ਮਾਸਕ ਲਾ ਕੇ।
ਹਾਂ, ਮਾਸਕ ਲਾ ਕੇ ਪੂਰਾ ਐਂ ਹਾਂ।
ਜਦ ਬਾਈ ਕੀ ਕਹਿੰਦਾ ਜੀ? ਬੱਸ ਵਾਲੇ ਨੂੰ ਜਦ ਬਾਈ ਕੀ ਕਹਿੰਦਾ ਜੀ?
ਵੀ ਪ੍ਰੀਤ ਕਹਿੰਦਾ ਸੀ ਆਪਣਾ ਵੀ, ਕਹਿੰਦਾ ਮੈਂ ਮਾਸਕ ਜਿਹਾ ਲਾ ਕੇ ਬਹਿ ਜਾਣਾ, ਤੂੰ ਕਹਿੰਦਾ ਕਿੱਦੇ ਬੈਠਾ ਸੀ ਹੈ?
ਨਹੀਂ, ਉਹ ਆਧਾਰ ਕਾਰਡ ਗੱਲ, ਆਧਾਰ ਕਾਰਡ ਵਾਲੀ ਗੱਲ।
ਵੀ ਆਪਣਾ ਆਧਾਰ ਕਾਰਡ ਕਿਉਂ ਨਹੀਂ ਚੱਲਦਾ ਬੰਦਾ ਨਾ, ਬੁੜੀਆਂ ਦਾ ਕਿਉਂ ਚੱਲਦਾ ਆਧਾਰ ਕਾਰਡ? ਤਾਂ ਸਰਕਾਰ ਨਹੀਂ ਬਣਾਏ ਨੇ ਅੜੀਆ ਹੈ। ਹਾਂ।